ਇੱਕ ਬਾਈਕ ਜਾਂ ਦਸ ਬਾਈਕਾਂ ਲਾ ਲਓ, ਬਸ ਟੋਟਲੀ chandigarh 'ਚ ਰਜਿਸਟਰਡ ਹੈ ਜੀ ਜਿਹੜੀਆਂ ਪੀਲੀ ਪਲੇਟ ਹੋਈਆਂ, ਬਾਕੀ ਸਾਰੀਆਂ ਇਲੀਗਲ ਚੱਲ ਰਹੀਆਂ। ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਉਹਨਾਂ ਤੇ। ਮੈਂ ਕਹ ਰਿਹਾ ਕੰਪਨੀ ਨੂੰ ਨੋਟਿਸ ਹੀ ਨਹੀਂ ਜਾਰੀ ਕਰ ਰਿਹਾ, ਜੁਰਮਾਨੇ ਨਹੀਂ ਲਾ ਰਿਹਾ।
ਪਰ ਗੱਲ ਇਹ ਪਰ ਗੱਲ ਇਹ ਹੈ ਵੀ ਇਹਦਾ ਇੰਪੈਕਟ ਇੰਨਾ ਕਿੰਨਾ ਕੁ ਪੈ ਗਿਆ ਵੀ ਇਹ ਪੂਰੀ ਕੈਬ ਵਾਲੀ ਜਿਹੜੀ, ਜਾਂ ਕਹੀਏ ਕਿ ਪੂਰਾ ਕੈਬ ਸਿਸਟਮ ਨੂੰ ਆਖਰਕਾਰ ਉਹਨੇ ਪਲੱਜ ਕਰਕੇ ਰੱਖਤਾ।
ਬਾਈ ਜੀ, ਉਹ ਸਿਰਫ ਹਜ਼ਾਰ ਅੱਠ ਬਾਈਕ ਦਿਖਾ ਰਹੇ ਹੈ, ਰਜਿਸਟਰਡ ਤਾਂ ਸਿਰਫ ਦਸ ਹੀ ਹੈ ਜਿਹੜੇ ਪੀਲੀ ਪਲੇਟ ਵਾਲੇ ਹੈ, ਚੱਲ ਰਹੇ ਆ ਸੱਤਰ ਹਜ਼ਾਰ। ਤੁਸੀਂ ਅੱਜ ਹੀ ਦੇਖ ਲਓ ਬਾਈਕਾਂ ਦਾ ਕਿੰਨਾ ਅੱਜ ਸਾਡੇ ਨਾਲ ਉਹਨਾਂ ਨੂੰ ਫਾਇਦਾ ਹੋ ਗਿਆ, ਕਿਉਂਕਿ ਅਸੀਂ ਸਟ੍ਰਾਈਕ ਤੇ, ਉਹਨਾਂ ਦਾ ਕੰਮ ਡਬਲ ਹੋਊਗਾ, ਸਰਜ ਲੱਗੂਗਾ ਉੱਥੇ ਉਹਨਾਂ ਦਾ। ਸਾਡਾ ਨੁਕਸਾਨ ਈ ਰਿਕਸ਼ੇ ਨੇ ਵੀ ਖਰਾਬ ਕੀਤਾ ਹੈ, ਸਾਡਾ ਨੁਕਸਾਨ ਜਿਹੜਾ ਬਾਈਕ ਟੈਕਸੀ ਨੇ ਵੀ ਖਰਾਬ ਕੀਤਾ ਹੈ, ਸਾਡਾ ਸਭ ਤੋਂ ਵੱਡਾ ਘਾਣ ਬਲਾਬਲਾ ਨੇ ਕੀਤਾ ਹੈ। ਸਾਡੀ ਵਾਈਟ ਪਲੇਟ ਗੱਡੀ ਚੱਲ ਰਹੀ ਹੈ, ਜਿਹੜੀ ਵਾਈਟ ਪਲੇਟ ਗੱਡੀ ਹੈ ਉਹ ਇਹਨਾਂ ਕੰਪਨੀਆਂ 'ਚ ਵੀ ਅਟੈਚ ਹੋ ਰਹੀ ਹੈ। ਦੇਖੋ ਜੀ, ਮੈਨੂੰ ਪਤਾ ਮੇਰੀ ਦੁਸ਼ਮਣੀ ਉਹਨਾਂ ਨਾਲ ਪੈ ਚੁੱਕੀ ਹੈ, ਬਾਈਕ ਟੈਕਸੀ ਵਾਲਿਆਂ ਨਾਲ ਮੇਰੀ ਦੁਸ਼ਮਣੀ ਪੈ ਚੁੱਕੀ ਹੈ। ਵਾਈਟ ਪਲੇਟ, ਮੈਂ ਕਿਸੇ ਵੀ ਲੀਗਲ ਕੰਮ ਦੇ ਖਿਲਾਫ ਨਹੀਂ, ਮੈਂ ਇਲੀਗਲ ਕੰਮ ਦੇ ਖਿਲਾਫ ਹੈ। ਜੇ ਸਾਡਾ ਕੋਈ ਭਰਾ ਇਲੀਗਲ ਕੰਮ ਕਰਦੇ ਆ, ਅਸੀਂ ਉਹਦੇ ਤੇ ਵੀ ਐਕਸ਼ਨ ਲੈ ਰਹੇ ਹਾਂ। chandigarh ਪ੍ਰਸ਼ਾਸਨ ਨੂੰ ਅਸੀਂ ਰੈਵਨਿਊ ਇਕੱਠਾ ਕਰਕੇ ਦੇਣਾ ਟੂਰਿਜ਼ਮ ਦਾ। ਲੇਕ ਤੇ ਜਾ ਰਹੇ ਆ, ਉੱਥੇ ਸਾਨੂੰ ਪਿਕ ਨਹੀਂ ਕਰਨ ਦੇ ਰਹੇ, ਡ੍ਰੌਪ ਨਹੀਂ ਕਰਨ ਦੇ ਰਹੇ, ਵਰਦੀ ਦੇ ਚਲਾਨ ਸਾਡੇ ਕੱਟ ਰਹੇ ਨੇ, ਓਵਰਲੋਡਿੰਗ ਦਾ ਚਲਾਨ। ਅਸੀਂ ਸਵਾਰੀ ਬਿਠਾ ਕੇ ਲੈ ਕੇ ਜਾ ਰਹੇ ਹਾਂ ਤੈਨੂੰ, ਉਹਦੇ 'ਚ ਕਿਹੜੀ ਓਵਰਲੋਡਿੰਗ ਹੁੰਦੀ ਹੈ, ਮੈਂ ਤਾਂ ਇਹ ਨਹੀਂ ਸਮਝ ਆਈ ਅੱਜ ਤਾਈਂ। ਜਾਣ ਬੁੱਝ ਕੇ ਸਾਡੇ ਡਰਾਈਵਰਾਂ ਨੂੰ ਭੜਕਾਇਆ ਜਾ ਰਿਹਾ। ਪ੍ਰਸ਼ਾਸਨ ਇਹਨਾਂ ਨਾਲ ਮਿਲ ਕੇ ਚੱਲ ਰਿਹਾ ਜੀ। ਜਿਹੜੀ ਅਸੀਂ ਗੱਲ ਕਰ ਰਹੇ ਹਾਂ ਉਹ ਕਾਨੂੰਨ ਦੇ ਦਾਇਰੇ 'ਚ ਹੈ, ਉਹ ਕਾਨੂੰਨ ਹੈ। ਉਸ ਕਾਨੂੰਨ ਨੂੰ ਜੇ ਕਾਨੂੰਨ ਚਲਾਉਣ ਵਾਲੇ ਨਹੀਂ ਮੰਨਣਗੇ ਤਾਂ ਕੌਣ ਮੰਨਣਗੇ? ਇਸੇ ਕਰਕੇ ਅਸੀਂ ਵਾਰ-ਵਾਰ ਸੰਘਰਸ਼ ਕਰਾਂਗੇ। ਡਰਾਈਵਰ ਹੁਣ ਅੱਜ ਅਸੀਂ ਗੱਡੀ ਨੇ ਚਾਬੀਆਂ ਵੀ ਫੜਾਇਆ ਹੋਣੀ ਉਹਨਾਂ ਨੂੰ ਕਿ ਅਸੀਂ ਇਹ ਧੰਦਾ ਬੰਦ ਕਰਤਾ ਜੀ, ਸਾਡੀਆਂ ਚਾਬੀਆਂ ਨਹੀਂ, ਕਿਸ਼ਤਾਂ ਹੁਣ ਸਰਕਾਰ ਭਰੂਗੀ ਜਾਂ ਪ੍ਰਸ਼ਾਸਨ ਜਿਨ੍ਹਾਂ ਨੇ ਲਾਇਸੈਂਸ ਦਿੱਤਾ। ਅਸੀਂ ਪ੍ਰਸ਼ਾਸਨ ਨਾਲ ਕੋਈ ਜਿੱਤ ਤਾਂ ਸਕਦੇ ਨਹੀਂ, ਅਸੀਂ ਤਾਂ ਡਰਾਈਵਰ ਹੈ ਜੀ, ਗਰੀਬ ਬੰਦੇ, ਪੰਜ ਸੱਤ ਸੌ ਕਮਾ ਕੇ ਮਨਰੇਗਾ ਦੀ ਦਿਹਾੜੀ ਤੋਂ ਵੀ ਥੱਲੇ ਦਿਹਾੜੀ ਪੈ ਰਹੀ ਹੈ। ਅਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਹਾਂ ਸਾਡੇ ਤੇ ਰਹਿਮ ਕਰੋ, ਅਸੀਂ ਵੀ ਇਨਸਾਨ ਹੈ।
ਸਤਿ ਸ਼੍ਰੀ ਅਕਾਲ। ਅੱਜ ਵੱਡਾ ਹੰਗਾਮਾ ਡਰਾਈਵਰਾਂ ਦਾ, ਕੈਬ ਵਾਲਿਆਂ ਦਾ, ਆਟੋ ਵਾਲਿਆਂ ਦਾ। ਰੌਲਾ ਹੈ ਪੈਸਿਆਂ ਨੂੰ ਲੈ ਕੇ ਕਿ ਆਖਰ ਜਿਹੜਾ ਕਿਰਾਇਆ ਉਹ ਜਦੋਂ ਤੱਕ ਨਹੀਂ ਵਧਾਇਆ ਜਾਂਦਾ। ਹਾਲਾਂਕਿ ਐਗਰੀਗੇਟਰ ਪਾਲਿਸੀ ਨੂੰ ਲੈ ਕੇ ਪ੍ਰਸ਼ਾਸਨ ਨੇ ਸੁਝਾਅ ਪੁੱਛੇ ਸੀਗੇ, ਪਰ ਐਡੇ ਮਾੜੇ ਹਾਲਾਤ ਕੀ ਤੁਸੀਂ ਦੇਖੋ ਕਿ ਅੱਠ ਰੁਪਏ ਕਿਲੋਮੀਟਰ ਕਹਿੰਦੇ ਸਾਨੂੰ ਅੱਜ ਦੇ ਸਮੇਂ ਦੇ ਦੌਰਾਨ, ਜਿੱਥੇ ਖਰਚੇ ਇੰਨੇ ਨੇ ਦੇ ਰਹੀਆਂ ਨੇ ਕੰਪਨੀਆਂ, ਉਹਦੇ ਚ ਵੀ ਕਮਿਸ਼ਨ ਕੱਟ ਕੇ। ਅਮਨਦੀਪ ਜੀ, ਇਹ ਰੌਲਾ ਬੜੇ ਸਮੇਂ ਦਾ, ਅੱਜ ਦਾ ਹੀ ਨਹੀਂ ਹੈਗਾ, ਵਾਰੀ-ਵਾਰੀ ਤੁਹਾਡੀਆਂ ਮੀਟਿੰਗਾਂ ਵੀ ਹੋਈਆਂ ਨੇ, ਹੱਲ ਨਿਕਲ ਕਿਉਂ ਨਹੀਂ ਰਿਹਾ? ਪ੍ਰਸ਼ਾਸਨ ਨੇ ਜਦੋਂ ਐਗਰੀਗੇਟਰ ਪਾਲਿਸੀ ਵਾਸਤੇ ਇਸ ਵਾਰੀ ਸੁਝਾਅ ਮੰਗੇ ਸੀ, ਕਾਲ ਕਰੀ ਸੀਗੀ, ਉਹ ਲਾਗੂ ਨਹੀਂ ਕਰੀ ਹੈਗੀ ਫਿਰ ਉਹਨਾਂ ਨੇ?
ਉਹ ਜਿਹੜਾ ਚੌਵੀ ਜੁਲਾਈ ਨੂੰ ਜਿਹੜਾ ਐਗਰੀਗੇਟਰ ਪਾਲਿਸੀ ਸੀ, ਦੋ ਨੌ ਤਰੀਕ ਸੀਗੀ ਜੀ, ਅੱਜ ਨੌ ਦੁਬਾਰਾ ਆ ਗਈ ਜੀ। ਕੋਈ ਸੁਝਾਅ ਤੋਂ ਬਾਅਦ ਸੁਝਾਅ ਤਾਂ ਹੋ ਗਏ, ਉਹ ਤਾਂ ਅਖਬਾਰ 'ਚ ਵੀ ਆ ਗਏ ਜੀ। ਬਾਈਕ ਵਾਲਿਆਂ ਨੇ ਵੀ ਦੇਤੇ ਆਪਦੇ, ਜਿਨ੍ਹਾਂ ਦੇ ਪੈਸੇ ਅਸੀਂ ਖਿਲਾਫ ਹੈ ਵੀ ਬਈ ਵਾਈਟ ਨਹੀਂ ਚੱਲਣੀ ਚਾਹੀਦੀ।
ਇੱਕ ਬਾਈਕ ਜਾਂ ਦਸ ਬਾਈਕਾਂ ਲਾ ਲਓ, ਟੋਟਲੀ chandigarh 'ਚ ਰਜਿਸਟਰਡ ਹੈ ਜੀ ਜਿਹੜੀਆਂ ਪੀਲੀ ਪਲੇਟ ਹੋਈਆਂ, ਬਾਕੀ ਸਾਰੀਆਂ ਇਲੀਗਲ ਚੱਲ ਰਹੀਆਂ, ਪ੍ਰਸ਼ਾਸਨ ਕੋਈ ਕਾਰਵਾਈ ਨਹੀਂ ਕਰ ਰਿਹਾ ਉਹਨਾਂ ਤੇ। ਮੈਂ ਕਹ ਰਿਹਾ ਕੰਪਨੀ ਨੂੰ ਨੋਟਿਸ ਹੀ ਨਹੀਂ ਜਾਰੀ ਕਰ ਰਿਹਾ, ਜੁਰਮਾਨੇ ਨਹੀਂ ਲਾ ਰਿਹਾ।
ਪਰ ਗੱਲ ਇਹ ਪਰ ਗੱਲ ਇਹ ਹੈ ਵੀ ਇਹਦਾ ਇੰਪੈਕਟ ਇੰਨਾ ਕਿੰਨਾ ਕੁ ਪੈ ਗਿਆ ਵੀ ਇਹ ਪੂਰੀ ਕੈਬ ਵਾਲੀ ਜਿਹੜੀ ਜਾਂ ਕਹੀਏ ਕਿ ਪੂਰਾ ਕੈਬ ਸਿਸਟਮ ਨੂੰ ਆਖਰਕਾਰ ਉਹਨੇ ਪਲੱਜ ਕਰਕੇ ਰੱਖਤਾ।
ਬਾਈ ਜੀ, ਉਹ ਸਿਰਫ ਹਜ਼ਾਰ ਬਾਈਕ ਦਿਖਾ ਰਹੇ ਹੈ, ਰਜਿਸਟਰ ਤਾਂ ਸਿਰਫ ਦਸ ਹੀ ਹੈ ਜਿਹੜੇ ਪੀਲੀ ਪਲੇਟ ਵਾਲੇ ਆ, ਚੱਲ ਰਹੇ ਆ ਸੱਤਰ ਹਜ਼ਾਰ। ਤੁਸੀਂ ਅੱਜ ਹੀ ਦੇਖ ਲਓ ਬਾਈਕਾਂ ਦਾ ਕਿੰਨਾ ਅੱਜ ਸਾਡੇ ਨਾਲ ਉਹਨਾਂ ਨੂੰ ਫਾਇਦਾ ਹੋ ਗਿਆ, ਕਿਉਂਕਿ ਅਸੀਂ ਸਟ੍ਰਾਈਕ ਤੇ, ਉਹਨਾਂ ਦਾ ਕੰਮ ਡਬਲ ਹੋਊਗਾ, ਸਰਜ ਲੱਗੂਗਾ ਉੱਥੇ ਉਹਨਾਂ ਦਾ। ਸਾਡਾ ਨੁਕਸਾਨ ਈ ਰਿਕਸ਼ੇ ਨੇ ਵੀ ਖਰਾਬ ਕੀਤਾ ਹੈ, ਸਾਡਾ ਨੁਕਸਾਨ ਜਿਹੜਾ ਬਾਈਕ ਟੈਕਸੀ ਨੇ ਵੀ ਖਰਾਬ ਕੀਤਾ ਹੈ, ਸਾਡਾ ਸਭ ਤੋਂ ਵੱਡਾ ਘਾਣ ਬਲਾਬਲਾ ਨੇ ਕੀਤਾ ਹੈ। ਸਾਡੀ ਵਾਈਟ ਪਲੇਟ ਗੱਡੀ ਚੱਲ ਰਹੀ ਹੈ, ਜਿਹੜੀ ਵਾਈਟ ਪਲੇਟ ਗੱਡੀ ਹੈ ਉਹ ਇਹਨਾਂ ਕੰਪਨੀਆਂ 'ਚ ਵੀ ਅਟੈਚ ਹੋ ਰਹੀ ਹੈ।
ਅੱਛਾ, ਵੀ ਕੰਪਨੀਆਂ 'ਚ ਵੀ ਪਹਿਲਾਂ ਤਾਂ ਸਿਸਟਮ ਸੀ ਨਹੀਂ ਹੁੰਦੀ
ਨੰਬਰ ਨੰਬਰ ਦਿਖਾਉਂਦੇ ਆ ਪੀ ਬੀ ਜ਼ੀਰੋ ਇੱਕ, ਪਰ ਗੱਡੀ ਆਉਂਦੀ ਹੈ ਵਾਈਟ ਪਲੇਟ।
ਅੱਛਾ,
ਉਹ ਟੈਕਸੀ ਵਾਲੇ ਜਿਹੜੇ ਇਹਨਾਂ ਦੇ ਬੰਦੇ ਆ, ਉਹ ਤਰਤਾਲੀ ਬੱਸ ਸਟੈਂਡ ਕਿਤੇ ਵੀ ਖੜੇ ਕਰਕੇ ਉਹ ਇਹਨਾਂ ਨੂੰ ਪੈਸੇ ਲੈ ਕੇ ਪੰਜ ਪੰਜ ਹਜ਼ਾਰ ਰੁਪਿਆ, ਉਹ ਫੇਕ ਆਈਡੀਆਂ ਬਣਾ ਕੇ ਇਹਨਾਂ ਦੀਆਂ ਗੱਡੀਆਂ ਅਟੈਚ ਕਰ ਰਹੇ ਆ।
ਨਹੀਂ, ਪਰ ਗੱਲ ਇਹ ਹੈ ਵੀ ਉਹ ਮੈਂ ਤੁਹਾਡੀ ਗੱਲ ਮੰਨ ਗਿਆ, ਪਰ ਜਿਹਦੀ ਗੱਡੀ ਅਟੈਚ ਹੋ ਰਹੀ ਹੈ, ਜਿਵੇਂ ਤੁਸੀਂ ਕਹਿੰਦੇ ਹੋ ਵੀ ਨੰਬਰ ਜ਼ੀਰੋ ਇੱਕ ਦਿਖਾਤਾ, ਉਹਦੀ ਗੱਡੀ ਉਹ ਆਪਦੀ ਗੱਡੀ ਕਿਉਂ ਕਿਸੇ ਆਪਦਾ ਨੰਬਰ ਕਿਉਂ ਦੇ ਰਿਹਾ ਕਿਸੇ ਨੂੰ? ਕਿਉਂਕਿ ਉਹਨੂੰ ਆਪ ਨੂੰ ਵੀ ਤਾਂ ਚਾਹੀਦਾ ਹੋਊਗਾ ਨਾ।
ਉਹ ਨਹੀਂ ਕਰ ਰਹੇ ਜੀ। ਇਹ ਜਿਵੇਂ ਕੋਈ ਬੰਦਾ ਕਿਉਂ ਗੱਡੀ ਦੀ ਅਟੈਚ ਕਮੈਂਟ ਆਉਂਦੀ ਹੈ, ਅਸੀਂ WhatsApp ਤੇ ਮੈਸੇਜ ਸੈਂਡ ਕਰ ਦਿੰਦੇ ਆ, ਆਪਣੇ ਮੈਂ ਡਾਕੂਮੈਂਟ ਸੈਂਡ ਕਰਦੇ ਆ, ਉਹ ਡਾਕੂਮੈਂਟ ਉਹ ਯੂਜ਼ ਕਰਦੇ ਨੇ ਇਲੀਗਲੀ।
ਅੱਛਾ,
ਉਹਨੂੰ ਤਾਂ ਪਤਾ ਹੀ ਨਹੀਂ ਵੀ ਮੇਰੀ ਗੱਡੀ ਦੀ ਆਈਡੀ ਇੱਕ ਹੋਰ ਚੱਲ ਰਹੀ ਹੈ। ਡਰਾਈਵਰ ਬਣ ਜਾਂਦਾ ਨਾ ਜੀ ਉਹਦੇ ਚ। ਜਿਵੇਂ ਮੰਨ ਲਓ ਮੇਰੀ ਗੱਡੀ ਤੇ ਇੱਕ ਡਰਾਈਵਰ ਮੈਂ ਚਲਾ ਰਿਹਾ, ਮੈਂ ਹੁਣ ਨਵਾਂ ਡਰਾਈਵਰ ਰੱਖ ਲਿਆ ਰਾਤ ਨੂੰ ਚਲਾਉਣ ਨੂੰ, ਜਾਂ ਜਾਂ ਮੈਂ ਨਹੀਂ ਚਲਾ ਰਿਹਾ ਕਿਸੇ ਹੋਰ ਡਰਾਈਵਰ ਨੂੰ, ਉਹ ਡਰਾਈਵਰ ਆਈਡੀ ਬਣ ਜਾਂਦੀ ਹੈ।
ਸਮਝ ਗਿਆ। ਓਕੇ ਓਕੇ ਓਕੇ
ਉਹ ਡਰਾਈਵਰ ਆਈਡੀ ਤੁਸੀਂ ਬਾਰਾਂ ਬਣਾ ਦਿਓ, ਉਹ ਬਾਰਾਂ ਚੱਲੀ ਜਾਂਦੀ ਹੈ ਇੱਕੋ ਆਈਡੀ ਤੇ, ਪਰ ਇੱਕ ਟਾਈਮ ਤੇ ਇੱਕ ਚੱਲੂਗੀ।
ਅੱਛਾ,
ਉਹ ਜੇ ਉਹਦੀ ਚੱਲ ਰਹੀ ਹੈ ਤਾਂ ਦੂਜੇ ਦੀ ਨਹੀਂ ਚੱਲਣੀ।
ਪੈਸੇ ਦਾ ਕਿੰਨਾ ਫਰਕ ਪਿਆ ਜਿਹੜਾ ਤੁਸੀਂ ਅੱਠ ਰੁਪਏ ਲਿਖ ਰੱਖਿਆ ਹੈ ਵੀ ਅੱਠ ਰੁਪਏ ਕੰਪਨੀਆਂ ਕਮਿਸ਼ਨ ਕੱਟ ਕੇ ਦੇ ਰਹੀਆਂ ਨੇ ਜਾਂ ਵਿਦ ਕਮਿਸ਼ਨ ਅੱਠ ਰੁਪਏ ਤੁਹਾਨੂੰ ਅ, ਪ੍ਰਤੀ ਕਿਲੋਮੀਟਰ ਦੇ ਰਹੀਆਂ ਨੇ, ਤੇ ਤੁਸੀਂ ਪੱਚੀ ਰੁਪਏ ਜਦੋਂ ਇੰਨਾ ਜ਼ਿਆਦਾ ਫਰਕ ਦੇ ਨਾਲ ਨਾਲ ਤੁਹਾਨੂੰ ਵੀ ਪਤਾ ਵੀ ਇੰਨੇ ਜ਼ਿਆਦਾ ਫਰਕ ਦੇ ਹਿਸਾਬ ਨਾਲ ਕਿ ਪ੍ਰਸ਼ਾਸਨ ਕਿਵੇਂ ਮੰਨ ਲੂਗਾ?
ਐਦਾਂ ਹੈ ਜੀ, ਜਦੋਂ ਦੋ ਹਜ਼ਾਰ ਉੱਨੀ ਦੇ ਵਿੱਚ ਰੇਟ ਅਠਾਈ ਰੁਪਏ ਸੀਗਾ ਤੇ ਸੀਐਨਜੀ ਤੀਹ ਰੁਪਏ ਸੀਗਾ, ਤੇ ਤਿੰਨ ਗੁਣਾ ਸੀਐਨਜੀ ਵੱਧ ਗਈ ਤੇ ਸਾਡੇ ਰੇਟ ਤਿੰਨ ਗੁਣਾ ਵਧਣੇ ਚਾਹੀਦੇ ਆ। ਚਲੋ ਸਾਡੇ ਤਿੰਨ ਗੁਣਾ ਨਾ ਵਧਣ, ਸਾਨੂੰ ਅਸੀਂ ਅਠਾਈ ਦੀ ਥਾਂ ਤੇ ਪੱਚੀ ਮੰਗ ਰਹੇ ਹਾਂ ਅੱਜ ਵੀ, ਤੇ ਤਿੰਨ ਗੁਣਾ ਸੀਐਨਜੀ ਨੱਬੇ ਹੋ ਗਈ ਜੀ ਤੀਹ ਤੋਂ, ਤੇ ਸਾਡੇ ਰੇਟ ਅੱਠ ਰੁਪਏ ਆ ਗਏ। ਔਰ ਇਹ ਅੱਠ ਰੁਪਏ ਨਹੀਂ ਜੀ, ਛੇ ਰੁਪਏ ਪੰਜ ਰੁਪਏ ਆ ਜਾਣੇ ਜੇ ਅਸੀਂ ਇਕੱਠੇ ਨਾ ਹੋ ਕੇ ਆਹ ਸਟ੍ਰਾਈਕਾਂ ਨਾ ਕਰਾਂਗੇ, ਜੇ ਆਪ ਤੱਕ ਹੱਕ ਨਾ ਮੰਗਾਂਗੇ। ਔਰ ਪ੍ਰਸ਼ਾਸਨ ਨੂੰ ਇਹ ਗੱਲ ਪਤਾ ਹੈ ਕਿ ਰਾਈਟ ਹੈ ਇਹ, ਔਰ ਪ੍ਰਸ਼ਾਸਨ ਸਾਡੇ ਤੋਂ ਸਾਰੀਆਂ ਯੂਨੀਅਨ ਤੋਂ ਸੰਗਠਨਾਂ ਤੋਂ ਇੱਕ ਲੈਟਰ ਲੈ ਚੁੱਕਿਆ ਜਿਹਦੇ 'ਚ ਸਭ ਨੇ ਸਹਿਮਤੀ ਬਣਾਤੀ, ਪਹਿਲੇ ਤਿੰਨ ਕਿਲੋਮੀਟਰ ਦਾ ਸੌ ਰੁਪਿਆ ਔਰ ਪੱਚੀ ਰੁਪਏ ਅਗਲੇ ਕਿਲੋਮੀਟਰ ਦੇ। ਦਸ ਲੱਖ ਤੋਂ ਥੱਲੇ ਦੀ ਗੱਡੀ ਦੇ ਆ। ਦਸ ਲੱਖ ਤੋਂ ਜਿਹੜੀ ਉੱਤੇ ਦੀ ਗੱਡੀ ਆ ਉਹਦਾ ਪਹਿਲੇ ਦਾ ਇੱਕ ਸੌ ਪੰਦਰਾਂ ਰੁਪਏ ਤਿੰਨ ਕਿਲੋਮੀਟਰ ਦੇ, ਉਸ ਤੋਂ ਬਾਅਦ ਅਠਾਈ ਰੁਪਏ। ਜਿਹੜੀ ਪੰਦਰਾਂ ਲੱਖ ਤੋਂ ਉੱਤੇ ਹੈ, ਜਿਹਨੂੰ ਹਾਈ ਕ੍ਰੋਸ ਕਹਿ ਦਿੰਦੇ ਜਾਂ ਹੋਰ ਵੱਡੀਆਂ ਗੱਡੀਆਂ ਕਹਿ ਦਿੰਦੇ ਆ, ਉਹਦਾ ਜਿਹੜਾ ਹੈਗਾ ਪਹਿਲਾ ਤਿੰਨ ਕਿਲੋਮੀਟਰ ਦਾ ਇੱਕ ਸੌ ਤੀਹ ਤੇ ਉਸ ਤੋਂ ਬਾਅਦ ਬੱਤੀ ਰੁਪਏ ਪਰ ਕਿਲੋਮੀਟਰ। ਇਹਦੇ ਚ ਚਾਹੇ ਆਫਲਾਈਨ ਹੈ ਚਾਹੇ ਆਨਲਾਈਨ, ਇਹ ਡੀਸੀ ਰੇਟ ਤੈਅ ਡੀਸੀ ਸਾਹਿਬ ਨੇ ਕਰਨੇ ਹੈ। ਡੀਸੀ ਸਾਹਿਬ ਕੋਲ ਫਾਈਲ ਪੰਦਰਾਂ ਵੀਹ ਦਿਨ ਤੋਂ, ਅੱਜ ਮਹੀਨਾ ਹੋ ਗਿਆ ਪਈ ਨੂੰ, ਉਹ ਕਾਰਵਾਈ ਨਹੀਂ ਕਰ ਰਹੇ, ਗੱਲ ਉੱਥੇ ਹੀ ਰੁਕੀ ਹੋਈ ਹੈ। ਕਦੀ ਕਹਿੰਦੇ ਹੋਮ ਸੈਕਟਰੀ ਸਾਹਿਬ ਨੇ ਨਹੀਂ ਜੁਆਇਨ ਕੀਤਾ। ਅਸੀਂ ਤਾਂ ਇੱਕ ਸਾਲ ਤੋਂ ਲੜਾਈ ਲੜ ਰਹੇ ਹਾਂ ਜੀ। ਪਿਛਲੇ ਸਾਲ ਭੁੱਖ ਹੜਤਾਲ ਤੇ ਬੈਠੇ ਸੀ, ਪੱਚੀ ਸੈਕਟਰ ਤੁਸੀਂ ਕਵਰ ਕੀਤਾ ਹੀ ਸੀਗਾ, ਤੇ ਉਦੋਂ ਤੋਂ ਲੈ ਕੇ ਅੱਜ ਤਾਈਂ ਰੇਟ ਵੀ ਨਹੀਂ ਹੋਏ। ਚਲੋ ਰੇਟ ਨਹੀਂ ਹੋਏ, ਬਾਈਕ ਟੈਕਸੀ ਬੰਦ ਹੋਈ, ਉਹ ਵੀ ਨਹੀਂ ਹੋਈ, ਬਲਾ ਬਲਾ ਬੰਦ ਨਹੀਂ ਹੋਈ, ਟ੍ਰਿਬਿਊਨ ਚੌਂਕ ਤੇ ਚੱਲ ਰਿਹਾ ਕੰਮ, ਪੰਡਾ ਜੀ ਦਾ ਸਟੈਂਡ ਦਬਾ ਕੇ ਚੱਲ ਰਿਹਾ। ਦੇਖੋ ਜੀ, ਮੈਨੂੰ ਪਤਾ ਮੇਰੀ ਦੁਸ਼ਮਣੀ ਉਹਨਾਂ ਨਾਲ ਪੈ ਚੁੱਕੀ ਹੈ, ਬਾਈਕ ਟੈਕਸੀ ਵਾਲਿਆਂ ਨਾਲ ਮੇਰੀ ਦੁਸ਼ਮਣੀ ਪੈ ਚੁੱਕੀ ਹੈ। ਵਾਈਟ ਪਲੇਟ, ਮੈਂ ਕਿਸੇ ਵੀ ਲੀਗਲ ਕੰਮ ਦੇ ਖਿਲਾਫ ਨਹੀਂ, ਮੈਂ ਇਲੀਗਲ ਕੰਮ ਦੇ ਖਿਲਾਫ ਹੈ। ਜੇ ਸਾਡਾ ਕੋਈ ਭਰਾ ਇਲੀਗਲ ਕੰਮ ਕਰਦੇ ਆ, ਅਸੀਂ ਉਹਦੇ ਤੇ ਵੀ ਐਕਸ਼ਨ ਲੈ ਰਹੇ ਹਾਂ। ਪਰ ਇਲੀਗਲ ਕੰਮ ਕਰਨਾ, ਜੇ ਸਰਕਾਰ ਦੇ ਕੋਈ ਕਾਨੂੰਨ ਬਣਾਇਆ ਹੈ ਜਿਹਦੇ ਅੰਡਰ ਅਸੀਂ ਆਨੇ ਆ, ਚਾਹੇ ਉਹ ਸਾਡੀ ਵਰਦੀ ਹੈ, ਚਾਹੇ ਸਾਡੇ ਪੇਪਰ ਹੈ, ਉਹ ਚੈੱਕ ਕਰਕੇ ਚਲਾਨ ਕੱਟਦੀ ਹੈ ਨਾ, ਤੇ ਉਹ ਸਾਡੇ ਲਈ ਕਾਨੂੰਨ ਹੈ। ਤਾਂ ਈ ਰਿਕਸ਼ੇ ਵਾਲੇ ਦੇ ਕਿੱਥੇ ਕਾਨੂੰਨ ਹੈ? ਉਹਨਾਂ ਦੀ ਵਰਦੀ ਕਿੱਥੇ ਹੈ? ਬੱਸ ਵਾਲਿਆਂ ਦੀ ਕਿੱਥੇ ਹੈ? ਟਰੱਕ ਵਾਲਿਆਂ ਦੀ ਕਿੱਥੇ ਹੈ? ਤੇ ਬਾਈਕ ਵਾਲਿਆਂ ਦੀ ਕਿੱਥੇ ਹੈ, ਜਿਨ੍ਹਾਂ ਦੀਆਂ ਪਲੇਟਾਂ ਹੀ ਹੈ ਨਹੀਂ ਹੈ? ਨਾ ਕਮਰਸ਼ੀਅਲ ਇੰਸ਼ੋਰੈਂਸ ਹੈ, ਨਾ ਮੈਡੀਕਲ ਕਿੱਟ ਹੈ, ਨਾ ਪਰਮਿਟ ਹੈ, ਨਾ ਕੋਈ ਵੀ ਚੀਜ਼ ਉਹਨਾਂ ਦੀ ਪੂਰੀ ਨਹੀਂ ਹੈ।
ਪਰ ਪਰ ਗੱਲ ਇਹ ਹੈ ਵੀ ਕੰਪਨੀਆਂ ਜਦੋਂ ਉਹਨਾਂ ਨੂੰ ਅਟੈਚ ਕਰ ਰਹੀਆਂ ਨੇ, ਉਹ ਕਹਿੰਦੇ ਨੇ ਵੀ ਇਸ ਤਾਂ ਉੱਥੇ ਹੀ ਲੀਗਲ ਹੋ ਗਏ ਜਦੋਂ ਕੰਪਨੀ ਨੇ ਸਾਨੂੰ ਅਟੈਚ ਕਰ ਲਿਆ। It means company ਤਾਂ ਸਾਰੀਆਂ ਚੀਜ਼ਾਂ ਨੂੰ ਅੱਗੇ ਜਿਹੜੀ ਇਨਪਿਨ ਲਾਗੂ ਕਰ ਰਹੀ ਹੈ ਜਾਂ ਫੁੱਲਫਿਲ ਕਰ ਰਹੀ ਹੈਗੀ ਜਿਹੜੀਆਂ ਸ਼ਰਤਾਂ ਹੈਗੀਆਂ ਸਰਕਾਰ ਦੀਆਂ। ਕੰਪਨੀ ਨੂੰ ਜੇ ਚੱਲਣ ਦੇ ਰਿਹਾ, it means government ਨੂੰ ਪਤਾ ਵੀ ਕੰਪਨੀ ਚਲਾ ਰਹੀ ਹੈ।
ਦੇਖੋ ਜੀ, ਅਸੀਂ ਕਿਸੇ ਡਰਾਈਵਰ ਦੇ ਲਈ ਜਾਂ ਕਿਸੇ ਬਾਈਕ ਵਾਲੇ ਦੀ ਜਾਂ ਪ੍ਰਾਈਵੇਟ ਵਾਲੇ ਦੀ, ਉਹਨੂੰ ਅਸੀਂ ਬਲੇਮ ਨਹੀਂ ਕਰ ਰਹੇ ਕਿ ਉਹਨੇ ਆਪਦਾ ਨਿੱਜੀ ਵਾਹਨ ਦੀ ਆਰਸੀ ਪਾਈ ਤੇ ਕੰਪਨੀ ਨੇ ਚੱਕ ਲਈ। ਮੈਂ ਇਹੀ ਗੱਲ ਕਹਿ ਰਿਹਾ ਕਿ ਕੰਪਨੀ ਤੇ ਐਕਸ਼ਨ ਲੈਵੇ, ਉਹ ਕਿਉਂ ਲਿਆ ਜਾਵੇ?
ਮੇਨ ਕੰਪਨੀ
ਐਗਰੀਗੇਟਰ ਗਾਈਡਲਾਈਨ ਦੋ ਹਜ਼ਾਰ ਵੀਹ ਦੇ ਵਿੱਚ ਇੱਕ ਲਿਖੀ ਹੋਈ ਹੈ ਲਾਈਨ ਵੀ ਜਦੋਂ ਡਾਕੂਮੈਂਟ ਪਾਉਣੇ ਹੈ, ਉਹਦਾ ਐਗਜ਼ਾਮਿਨ ਕਰਨਾ ਕੰਪਨੀ ਦਾ ਪਹਿਲਾ ਫਸਟ ਕੰਮ ਹੈ। ਜੇ ਉਹਨੇ ਐਗਜ਼ਾਮਿਨ ਕਰਕੇ ਉਹਨੂੰ ਪ੍ਰੂਵ ਕਰਤਾ, ਉਸ ਤੋਂ ਬਾਅਦ ਉਹਦੇ 'ਚ ਕੋਈ ਖਾਮੀ ਪਾਈ ਜਾਂਦੀ ਹੈ, ਤਾਂ ਸਰਕਾਰ ਉਸ ਬੰਦੇ ਤੇ ਕਾਰਵਾਈ ਨਹੀਂ ਕਰੇਗਾ, ਕੰਪਨੀ ਤੇ ਕਾਰਵਾਈ ਕਰੇਗਾ।
ਹਾਂ, ਕਿਉਂਕਿ ਉਹਨਾਂ ਨੇ ਦੇਖਣਾ ਸਾਰਾ।
ਉਹਨਾਂ ਨੇ ਦੇਖਣਾ ਹੈ। ਸਾਲ ਦੇ ਵਿੱਚ ਮੈਡੀਕਲ ਕੈਂਪ ਹੋਣਾ ਚਾਹੀਦਾ ਹੈ, ਕਿਸੇ ਦਾ ਨਹੀਂ ਲੱਗਿਆ। ਆਈ ਚੈੱਕਅਪ ਹੋਣਾ ਚਾਹੀਦਾ ਡਰਾਈਵਰ ਦਾ, ਕਿਸੇ ਦਾ ਨਹੀਂ ਹੋਇਆ। ਪੰਜ ਲੱਖ ਦਾ ਮੈਡੀਕਲ ਇੰਸ਼ੋਰੈਂਸ ਹੋਣਾ ਚਾਹੀਦਾ, ਕਿਸੇ ਦਾ ਨਹੀਂ ਹੋਇਆ। ਦਸ ਲੱਖ ਦਾ ਟਰਮ ਇੰਸ਼ੋਰੈਂਸ ਹੋਣਾ ਚਾਹੀਦਾ, ਕਿਸੇ ਦਾ ਨਹੀਂ ਹੋਇਆ। ਪਿਛਲੇ ਸਾਲ ਜਿਹੜੀ ਸਟ੍ਰਾਈਕ ਕੀਤੀ ਸੀ, ਉਹਦੇ 'ਚ ਇਹ ਕਿਹਾ ਸੀਗਾ ਵੀ ਹੁਣ ਨਵੇਂ ਰੂਲ ਬਣਨਗੇ, ਨਵੇਂ ਲਾਇਸੈਂਸ ਦਵਾਂਗੇ। ਚਾਰ ਨਵੰਬਰ ਦੋ ਹਜ਼ਾਰ ਤੇਈ ਨੂੰ ਓਲਾ, ਉਬਰ, ਰੈਪਿਡੋ, ਇਨਡਰਾਈਵਰ ਚਾਰਾਂ ਨੂੰ ਲਾਇਸੈਂਸ ਦਿੱਤਾ। ਕਿਸ ਆਧਾਰ ਤੇ ਦਿੱਤਾ? ਵਾਈਟ ਪਲੇਟ ਉਹ ਵੀ ਚੱਲ ਰਹੀ ਹੈ।
ਨਹੀਂ, ਸਾਰੀਆਂ ਕੰਪਨੀਆਂ ਵੀ ਕੋਈ ਰਾਹ ਤੇ ਨੇ ਕਿ ਇਹਨਾਂ 'ਚ ਕੋਈ ਵੀ ਕੰਪਨੀ ਇਹੋ ਜਿਹੀ ਨਹੀਂ ਜਿਹੜੀ ਤੁਹਾਨੂੰ ਲੱਗਦੀ ਹੋਵੇ ਵੀ ਠੀਕ ਕਰ ਰਹੀ ਹੈ ਜੀ? ਚਲੋ ਇੱਕ ਤਾਂ ਇੱਕ ਨਦਾ ਤਾਂ ਕਰ ਰਿਹਾ।
ਸਰ, ਹੁਣ ਦੇਖੋ, ਮੈਂ ਮੈਂ ਇਹ ਗੱਲ ਮੂੰਹ ਤੇ ਕਹਿਣਾ ਨਹੀਂ ਚਾਹੁੰਦਾ, ਪਰ ਜੇ ਉਹ ਰੂਲ ਤੋੜ ਕੇ ਲਾਇਸੈਂਸ ਲੈ ਰਹੀਆਂ ਨੇ ਤੇ ਕਿਹਦੇ ਤੋਂ ਲੈ ਰਹੀਆਂ ਨੇ, ਉਹ ਵੀ ਤੁਹਾਨੂੰ ਪਤਾ ਹੈ। chandigarh ਪ੍ਰਸ਼ਾਸਨ ਹੀ ਲਾਇਸੈਂਸ ਦਿੰਦਾ ਹੈ, ਨਾ ਪੰਜਾਬ ਦਿੰਦਾ, ਨਾ ਹਰਿਆਣਾ ਦਿੰਦਾ, ਨਾ ਹਰਿਆਣੇ ਨੇ ਤੇ ਨਾ ਪੰਜਾਬ ਨੇ। ਅੱਜ ਤੱਕ ਐਗਰੀਗੇਟਰ ਪਾਲਿਸੀ ਨਹੀਂ ਬਣਾਈ ਤੇ ਲਾਇਸੈਂਸ ਤਾਂ ਦੂਰ ਦੀ ਗੱਲ ਹੈ। ਤੇ ਜੇ ਇਹਨਾਂ ਨੇ ਬਣਾਈ ਹੈ, ਜੇ ਰੂਲ ਤੋੜ ਰਹੇ ਨੇ, ਤੇ ਫਿਰ ਪ੍ਰਸ਼ਾਸਨ ਉਹਨਾਂ ਨਾਲ ਮਿਲ ਕੇ ਚੱਲ ਰਿਹਾ, ਸਾਡੀ ਸੁਣ ਨਹੀਂ ਰਿਹਾ।
ਨਹੀਂ, ਮੇਰੇ ਕਹਿਣ ਦਾ ਭਾਵ ਇਹ ਹੈ ਵੀ ਜਿਹੜੀ ਚਾਹੇ ਉਬਰ ਹੈ, ਚਾਹੇ ਓਲਾ, ਚਾਹੇ ਰੈਪਿਡੋ, ਚਾਹੇ ਇਨਡਰਾਈਵ ਹੈਗਾ, ਵੀ ਇਹਨਾਂ 'ਚ ਕੋਈ ਵੀ ਕੰਪਨੀ ਤੁਹਾਡੇ ਹਿੱਤਾਂ ਦੇ ਹਿਸਾਬ ਨਾਲ ਨਹੀਂ ਚੱਲ ਰਹੀ।
ਓਲਾ ਨੇ ਜੀ ਸਾਡੀ ਪਿਛਲੇ ਸਾਲ ਜਿਹੜੀ ਸਟ੍ਰਾਈਕ ਹੋਈ ਸੀ, ਸਾਡਾ ਰੇਟ ਪੱਚੀ ਰੁਪਏ ਕਰਤਾ ਸੀਗਾ, ਪਰ ਇੱਕ ਐਪ ਨੇ ਕਰਤਾ, ਬਾਕੀ ਛੇ ਰੁਪਏ ਤੇ ਲੈ ਜਾਂਦੇ ਆ। ਫਿਰ ਕਸਟਮਰ ਤਾਂ ਉੱਥੇ ਹੀ ਜਾਊਗਾ ਜਿਹਨੂੰ ਫਾਇਦਾ ਹੋ ਰਿਹਾ।
ਕੰਪੀਟੀਸ਼ਨ 'ਚ ਫਿਰ ਉਹਨਾਂ ਨੇ ਘਟਾ ਲਿਆ
ਅਸੀਂ ਇਹ ਗੱਲ ਕਹਿ ਰਹੇ ਹਾਂ ਕਿ ਜਿਹੜਾ ਰੇਟ ਸਾਡਾ ਤੈਅ ਕਰ ਰਹੇ ਹੋ, ਇਹ ਮੈਂ ਹਜੇ ਤੈਅ ਕਰਵਾਉਣ ਲਈ ਕਹਿ ਨਹੀਂ ਰਿਹਾ, ਕਰਨਾਟਕ ਸਰਕਾਰ ਨੇ ਕਰਤਾ ਹੈ, ਅਸੀਂ ਉਹ ਇੰਪਲੀਮੈਂਟ ਕਰਨ ਨੂੰ ਕਹਿ ਰਹੇ ਹਾਂ ਇੱਥੇ। ਔਰ ਉਹ ਜਿਹੜਾ ਰੇਟ ਤੈਅ ਕਰ ਰਹੇ ਹਾਂ, ਉਹ ਇਹ ਸਿਰਫ ਇਹ ਨਹੀਂ ਹੈ ਕਿ ਇਕੱਲੇ ਓਲਾ 'ਚ ਕਰ ਦੋ। ਅਸੀਂ ਕਹਿ ਰਹੇ ਜਿਹੜੀਆਂ ਕੰਪਨੀਆਂ ਨੂੰ ਤੁਸੀਂ ਲਾਇਸੈਂਸ ਦਿੱਤਾ, ਉਹਨਾਂ 'ਚ ਸਭ ਤੇ ਇਹ ਮਿਨੀਮਮ, ਮੈਕਸਿਮਮ ਨਹੀਂ, ਇਹ ਮਿਨੀਮਮ ਰੇਟ ਤੈਅ ਹੋ ਰਿਹਾ ਜੀ।
ਵੀ ਸਾਰੀਆਂ ਦਾ ਸੇਮ ਰੇਟ ਹੋਵੇ।
ਪਹਿਲੀ ਗੱਲ ਇਹ ਵੀ ਕਲੀਅਰ ਕਰ ਰਹੇ ਹਾਂ। ਔਰ ਇਹ ਸਿਰਫ ਕੰਪਨੀਆਂ ਤੇ ਤੈਅ ਨਹੀਂ ਹੋ ਰਿਹਾ, ਇਹ ਆਫਲਾਈਨ ਵੀ ਹੈ। ਇਹ ਡੀਸੀ ਸਾਹਿਬ ਜਿਹੜਾ ਤੈਅ ਕਰਨਗੇ, ਡੀਸੀ ਰੇਟ ਤੈਅ ਹੋਣਗੇ। ਇਸ ਰੇਟ ਤੋਂ ਥੱਲੇ ਕੋਈ ਗੱਡੀ ਨਹੀਂ ਲੈ ਕੇ ਜਾਏਗਾ, ਕੋਈ ਕਿਰਾਇਆ ਨਹੀਂ ਹੋਏਗਾ ਔਰ ਕੋਈ ਸਾਡਾ ਸ਼ੋਸ਼ਣ ਨਹੀਂ ਕਰ ਸਕਦਾ ਇੱਥੇ।
ਪਰ ਅੱਜ ਤਾਂ ਹਾਲਾਤ ਇਹ ਲੱਗਦੇ ਨੇ ਵੀ ਜਿਵੇਂ ਹੁਣ ਤੁਹਾਡੇ ਡਰਾਈਵਰ ਕਹਿੰਦੇ ਵੀ ਨਾ ਕਿਸ਼ਤਾਂ ਭਰਨ ਨੂੰ ਨੇ, ਨਾ ਟਾਇਰ ਪਵਾਉਣ ਨੂੰ ਨੇ, ਨਾ ਸਰਵਿਸ ਕਰਾਉਣ ਨੂੰ ਹੈ, ਨਾ ਇੰਸ਼ੋਰੈਂਸ ਕਰਾਉਣ ਨੂੰ ਪੈਸਾ ਹੈ ਨਹੀਂ ਕਿਸੇ ਕੋਲ।
ਹਰ ਵਾਰ ਸਾਡੇ ਉਹੀ ਸਲੋਗਨ ਹੈ ਜੀ, ਉਹੀ ਗੱਲ ਹੈ। ਅਸੀਂ ਪ੍ਰਸ਼ਾਸਨ ਨਾਲ ਕੋਈ ਜਿੱਤ ਤਾਂ ਸਕਦੇ ਨਹੀਂ, ਇਸ ਤਾਂ ਡਰਾਈਵਰ ਹੈ ਜੀ, ਗਰੀਬ ਬੰਦੇ, ਪੰਜ ਸੱਤ ਸੌ ਕਮਾ ਕੇ ਮਨਰੇਗਾ ਦੀ ਦਿਹਾੜੀ ਤੋਂ ਵੀ ਥੱਲੇ ਦਿਹਾੜੀ ਪੈ ਰਹੀ ਹੈ। ਅਸੀਂ ਗਵਰਨਰ ਸਾਹਿਬ ਨੂੰ ਕਹਿੰਦੇ ਹਾਂ, ਸਾਡੇ ਤੇ ਰਹਿਮ ਕਰੋ, ਅਸੀਂ ਵੀ ਇਨਸਾਨ ਹੈ, ਅਸੀਂ ਵੀ ਦੇਸ਼ ਦੇ ਵਾਸੀ ਹੈ, ਅਸੀਂ ਵੀ ਵੋਟਾਂ ਪਾ ਕੇ ਜਿਤਾਉਂਦੇ ਹੈ। ਜਿਹੜੇ ਇੱਥੋਂ ਦੇ ਚੁਣੇ ਹੋਏ ਬੰਦੇ ਨੇ, ਦੇਖੋ ਮਨੀਸ਼ ਤਿਵਾਰੀ ਜੀ, ਸਾਰੇ ਬੰਦਿਆਂ ਨੂੰ ਲੈਟਰ ਦਿੱਤਾ ਸੀ ਮੈਂ, ਤੇ ਕੋਈ ਸੁਣਵਾਈ ਹੋ ਰਹੀ ਹੈ? ਕੋਈ ਬੰਦਾ ਨਹੀਂ ਪੁੱਛ ਰਿਹਾ ਸਾਡੀ ਸਾਜ, ਨਾ ਆਟੋ ਵਾਲਿਆਂ ਦੀ ਨਾ ਸਾਡੀ। ਤੇ chandigarh ਪ੍ਰਸ਼ਾਸਨ ਨੂੰ ਅਸੀਂ ਰੈਵਨਿਊ ਇਕੱਠਾ ਕਰਕੇ ਰਹਿਣਾ ਟੂਰਿਜ਼ਮ ਦਾ। ਲੇਕ ਤੇ ਜਾ ਰਹੇ ਆ, ਉੱਥੇ ਸਾਨੂੰ ਪਿਕ ਨਹੀਂ ਕਰਨ ਦੇ ਰਹੇ, ਡ੍ਰੌਪ ਨਹੀਂ ਕਰਨ ਦੇ ਰਹੇ, ਵਰਦੀ ਦੇ ਚਲਾਨ ਸਾਡੇ ਕੱਟ ਰਹੇ ਨੇ, ਓਵਰਲੋਡਿੰਗ ਦਾ ਚਲਾਨ। ਅਸੀਂ ਸਵਾਰੀ ਬਿਠਾ ਕੇ ਲੈ ਕੇ ਜਾ ਰਹੇ ਹਾਂ, ਤੈਨੂੰ ਉਹਦੇ 'ਚ ਕਿਹੜੀ ਓਵਰਲੋਡਿੰਗ ਹੁੰਦੀ ਹੈ? ਮੈਂ ਤਾਂ ਇਹ ਨਹੀਂ ਸਮਝ ਆਈ ਅੱਜ ਤਾਈਂ। ਜਾਣ ਬੁੱਝ ਕੇ ਸਾਡੇ ਡਰਾਈਵਰਾਂ ਨੂੰ ਪਰਖਾਇਆ ਜਾ ਰਿਹਾ, ਤੋੜਿਆ ਜਾ ਰਿਹਾ ਕਿ ਉਹ ਕਿਸੇ ਤਰੀਕੇ ਨਾਲ ਇਹ ਲਾਈਨ ਛੱਡ ਦੇਣ ਤੇ ਅਸੀਂ ਵੱਡੇ ਕਾਰਪੋਰੇਟ ਘਰਾਣਿਆਂ ਨੂੰ ਇਹ ਲਾਈਨਾਂ ਦੇ ਦਈਏ। ਹੁਣ ਓਲਾ ਉਬਰ ਵਰਗੀਆਂ ਗੱਡੀਆਂ ਆਪਣੀਆਂ ਦੁਬਾਰਾ ਦੋ ਦੋ ਸੌ ਗੱਡੀਆਂ ਪਾਉਣ ਨੂੰ ਤਿਆਰ ਨੇ ਕਿ ਰੇਟ ਤੇ ਚਲਾਉਣਗੇ। ਈਵੀ ਗੱਡੀ ਦੇ ਲੱਖ ਕਿਲੋਮੀਟਰ ਦੀ ਤਾਂ ਵਾਰੰਟੀ ਹੈ, ਪੰਦਰਾਂ ਲੱਖ ਦੀ ਲੈ ਕੇ ਕਿਸ਼ਤ ਕਿੱਥੋਂ ਭਰਾਂਗੇ? ਛੇ ਲੱਖ ਦੀ ਤਾਂ ਭਰੀ ਨਹੀਂ ਜਾ ਰਹੀ। ਜਿਹੜੀ ਛੇ ਚ ਲਈ ਹੈ, ਲੱਖ ਦੇ ਕੇ ਭਰੀ ਲਈ ਹੈ, ਉਹਦੀ ਤਾਂ ਕਿਸ਼ਤ ਦਿੱਤੀ ਨਹੀਂ ਜਾਂਦੀ, ਪੰਦਰਾਂ ਲੱਖ ਵਾਲੀ ਕਿੱਥੋਂ ਲੈ ਲਈਏ? ਪ੍ਰਸ਼ਾਸਨ ਇਹਨਾਂ ਨਾਲ ਮਿਲ ਕੇ ਚੱਲ ਰਿਹਾ ਜੀ। ਜਿਹੜੀ ਅਸੀਂ ਗੱਲ ਕਰ ਰਹੇ ਹਾਂ, ਉਹ ਕਾਨੂੰਨ ਦੇ ਦਾਇਰੇ 'ਚ ਹੈ, ਉਹ ਕਾਨੂੰਨ ਹੈ। ਉਸ ਕਾਨੂੰਨ ਨੂੰ ਜੇ ਕਾਨੂੰਨ ਚਲਾਉਣ ਵਾਲੇ ਨਹੀਂ ਮੰਨਣਗੇ ਤਾਂ ਕੌਣ ਮੰਨਣਗੇ? ਇਸੇ ਕਰਕੇ ਅਸੀਂ ਵਾਰ-ਵਾਰ ਸੰਘਰਸ਼ ਕਰਾਂਗੇ। ਬਟ ਅੱਜ ਜਿਹੜਾ ਸਾਡਾ ਸੰਘਰਸ਼ ਹੈ, ਉਹ ਗਵਰਨਰ ਹਾਊਸ ਤਿੰਨ ਵਜੇ ਦਾ ਅਸੀਂ ਕਾਲ ਦੇਤੀ ਹੈ। ਤਿੰਨ ਵਜੇ ਤੱਕ ਪ੍ਰਸ਼ਾਸਨ ਸਾਡੇ ਨਾਲ ਗੱਲ ਕਰ ਲੇ। ਗਵਰਨਰ ਸਾਹਿਬ, ਡੀਸੀ ਸਾਹਿਬ, ਅਸੀਂ ਕਿਸੇ ਨਾਲ ਗੱਲ ਨਹੀਂ ਕਰਨੀ, ਕਿਉਂਕਿ ਲੈਟਰ ਪੰਜ ਸੌ ਅਠੱਤੀ ਦੇਤੇ ਇਹਨਾਂ ਨੂੰ। ਗਵਰਨਰ ਸਾਹਿਬ ਨੂੰ ਅਸੀਂ ਪਹਿਲਾਂ ਵੀ ਮਿਲੇ ਸੀ, ਬਨਵਾਰੀ ਲਾਲ ਜੀ ਚਲੋ ਹੁਣ ਚੇਂਜ ਹੋ ਗਏ, ਨਵੇਂ ਆਏ, ਅਸੀਂ ਉਹਨਾਂ ਨਵਾਂ ਨੂੰ ਗੱਲ ਕਰਾਂਗੇ। ਪਰ ਜੇ ਉਹ ਇਹ ਗੱਲ ਕਹਿੰਦੇ ਆ ਵੀ ਮੈਂ ਪੰਜ ਦਿਨਾਂ ਚ ਕਰਾ ਦੂੰਗਾ, ਤਾਂ ਪੰਜ ਦਿਨ ਧਰਨਾ ਇੱਥੇ ਰਹੂਗਾ। ਡਰਾਈਵਰ ਹੁਣ ਅੱਜ ਅਸੀਂ ਗੱਡੀ ਨੇ ਚਾਬੀਆਂ ਵੀ ਫੜਾਇਆ ਹੋਣੀ ਉਹਨਾਂ ਨੂੰ ਕਿ ਅਸੀਂ ਇਹ ਧੰਦਾ ਬੰਦ ਕਰਤਾ ਜੀ, ਸਾਡੀਆਂ ਚਾਬੀਆਂ ਨੇ, ਕਿਸ਼ਤਾਂ ਹੁਣ ਸਰਕਾਰ ਭਰੂਗੀ ਜਾਂ ਪ੍ਰਸ਼ਾਸਨ ਜਿਨ੍ਹਾਂ ਨੇ ਲਾਇਸੈਂਸ ਦਿੱਤਾ ਹੈ।
ਚਲੋ ਖੈਰ, ਕਿਉਂਕਿ ਅੱਜ ਦੀ ਨਹੀਂ ਬੜੀ ਲੰਬੇ ਸਮੇਂ ਤੋਂ ਇਹ ਚੱਲੀ ਆ ਰਹੀ ਹੈ, ਤੇ ਉਦੋਂ ਬਾਅਦ ਚ ਹੁਣ ਜਿਹੜੇ ਡਰਾਈਵਰ ਨੇ ਇਹ ਗੱਲ ਕਹਿੰਦੇ ਨੇ ਵੀ ਅਸੀਂ ਚਾਬੀਆਂ ਅੱਜ ਪ੍ਰਸ਼ਾਸਨ ਨੂੰ ਸੌਂਪ ਦੇਣੀਆਂ ਨੇ, ਵੀ ਕਿਸ਼ਤਾਂ ਵੀ ਉਹੀ ਭਰ ਦੇਣ। ਪਰ ਗੱਲ ਇਹ ਹੈ ਵੀ ਜਿੱਡਾ ਵੱਡਾ ਮਸਲਾ ਖੜਾ ਹੋਇਆ ਹੈ, ਤਾਂ ਉਹਦੇ ਚ ਓਲਾ, ਉਬਰ, ਇਨਡਰਾਈਵ ਸਾਰੀਆਂ ਕੰਪਨੀਆਂ ਕਹਿੰਦੇ ਇੱਕ ਰਾਹ ਤੇ ਚੱਲੀਆਂ ਹੋਈਆਂ ਨੇ। ਜੇਕਰ ਇੱਕ ਕਰਨਾ ਵੀ ਚਾਹੁੰਦਾ ਤਾਂ ਦੂਜੇ ਰੇਟ ਨਹੀਂ ਜਦੋਂ ਵਧਾਉਂਦੇ ਤਾਂ ਫਿਰ ਕੰਪੀਟੀਸ਼ਨ ਦੇ ਸਮੇਂ 'ਚ ਉਹਨਾਂ ਨੂੰ ਵੀ ਰੇਟ ਘਟਾਉਣੇ ਪੈਂਦੇ ਨੇ। ਇਸ ਵਾਰੀ ਕਿਤੇ ਨਾ ਕਿਤੇ ਕਹਿ ਰਹੇ ਨੇ ਵੀ ਗਿਣਤੀ ਸਾਡੀ ਵੱਧ ਹੈ ਤੇ ਇਸ ਤਰ੍ਹਾਂ ਦੇ ਨਾਲ ਜਿਵੇਂ ਡਰਾਈਵਰ ਜੁੜ ਰਹੇ ਨੇ ਤਾਂ ਉਹਦੀਆਂ ਮੰਗਾਂ ਮਨਵਾ ਕੇ ਉੱਠਾਂਗੇ। ਫਿਰ ਗੱਲ ਤਾਂ ਇਹ ਹੈ ਵੀ ਇਹਦੇ 'ਚ ਹੁਣ ਇੰਪੈਕਟ ਕਿੰਨਾ ਕੁ ਨਜ਼ਰ ਪੈਂਦਾ, ਸਭ ਤੋਂ ਜ਼ਿਆਦਾ ਸਰਕਾਰਾਂ ਜਾਂ ਪ੍ਰਸ਼ਾਸਨ ਇਸ ਚੀਜ਼ ਨੂੰ ਦੇਖਦੀ ਹੈ। ਸੀਨੀਅਰ ਵੀਡੀਓ ਨੂੰ ਤੇ ਦੇ ਨਾਲ ਸਮਿਤ ਸਿੰਘ, rozana spokesman ਟੀਵੀ, chandigarh.